ਸੋ ਬਿਲਕੁਲ ASYLUM ਕਿੱਦਾਂ ਸੀ, ਕਿਵੇਂ ਸੀ, ਕੀ ਆ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੀ ਆਪਾਂ ਚਰਚਾ ਜਿਹੜੀ ਉਹ ਕਰਨੀ ਆ, ਜੋ ਕਿ ਇੱਕ ਕਹਿ ਸਕਦੇ ਆ ਵੀ ਇੱਕ ਵਧੀਆ ਚੀਜ਼ ਹੋਊਗੀ, ਸਾਰਿਆਂ ਨੂੰ ਪਤਾ ਲੱਗੂਗਾ ਯੂਐਸ ਦੇ ਵਿੱਚ ਕੀ ਹਿਸਟਰੀ ਆ, ਕਿੱਦਾਂ ਆ, ਕਿਵੇਂ ਹੈਗਾ ਆ। ਸੋ ASYLUM ਦੀ ਜਿਹੜੀ ਆਪਾਂ ਜੇ ਫਿਰ ਸ਼ੁਰੂਆਤ ਹੀ ਉੱਥੋਂ ਕਰ ਲੈਂਦੇ ਆ, ਜੇ ASYLUM ਦਾ ਇਹ ਮੁੱਦਾ ਆ, ਇਮੀਗ੍ਰੇਸ਼ਨ ਦਾ ਇਹ ਜਿਹੜਾ ਮੁੱਦਾ ਆ, ਵੀ ASYLUM ਦੀ ਓਰੀਜੀਨੇਸ਼ਨ, ਸਟਾਰਟਿੰਗ ਜਿਹੜੀ ਆ ਉਹ ਕਿੱਦਾਂ ਹੋਈ ਵਰਲਡ ਵਾਈਡ?
ਸੋ ਪਹਿਲਾਂ ਤਾਂ ਜੀ ਜਿਹੜੀ ASYLUM ਦੀ ਪਰੰਪਰਾ ਵਾ ਕਿ ASYLUM ਦੇਣਾ, ਇਹਦੀ ਬਹੁਤ ਲੌਂਗ ਹਿਸਟਰੀ ਤੁਸੀਂ ਧਾਰਮਿਕ ਕਿਤਾਬਾਂ ਦੇ ਵਿੱਚ, ਫਿਲਮਾਂ ਦੇ ਵਿੱਚ, ਨਾਵਲਾਂ ਦੇ ਵਿੱਚ ਕਾਫੀ ਤੁਸੀਂ ਲੱਭ ਸਕਦੇ ਆ ਕਿ ਇਹ ਪਹਿਲਾਂ ਤਾਂ ਇੱਕ ਲੈਵਲ ਤੇ ਧਾਰਮਿਕ ਜਿਹੜਾ ਓਬਲੀਗੇਸ਼ਨ ਸੀਗਾ ਕਿ ਕਨਵਰਜਨ, ਜਿਹੜਾ ਧਰਮ ਦਾ ਸਾਰਾ ਜਿਹੜਾ ਸਭ ਤੋਂ ਪਹਿਲਾਂ ਰੌਲਾ ਪਿਆ ਦੁਨੀਆ ਦੇ ਵਿੱਚ, ਉਹਦੇ ਵਿੱਚ ਜਿਹੜੀ ASYLUM ਜਿਹੜੀ ਸਭ ਤੋਂ ਪਹਿਲਾਂ ਸ਼ੁਰੂ ਹੋਈ। ਤੇ ਪੁਰਾਣੇ ਟਾਈਮਾਂ ਦੇ ਵਿੱਚ ਜਿਹੜਾ ਉਹ ਮੰਨਿਆ ਜਾਂਦਾ ਸੀ ਕਿ ਜਿਹੜੇ ਵੀ ਧਾਰਮਿਕ ਸਥਾਨ ਆ ਉਹਦੇ ਵਿੱਚ ਜਦੋਂ ਬੰਦਾ ਚਲਾ ਗਿਆ ਤੇ ਉੱਥੇ ਉਹ ਹਮਲਾ ਨਹੀਂ ਕਰਦੇ ਹੁੰਦੇ ਸੀਗੇ। ਜ਼ਿਆਦਾਤਰ ਜਿਹੜੀ ਦੁਸ਼ਮਣ ਮੁਲਕਾਂ ਦੀ ਵੀ ਪਰੰਪਰਾ ਜਿਹੜੀ ਇਹੀ ਹੁੰਦੀ ਸੀਗੀ ਕਿ ਧਾਰਮਿਕ ਸਥਾਨਾਂ ਨੂੰ ਉਹ ਜਿਹੜੇ ਘੱਟੋ ਘੱਟ ਛੱਡ ਦਿੰਦੇ ਸੀਗੇ, ਲੁੱਟ ਫੁੱਟ ਜਿਹੜੀ ਕਰਦੇ ਸੀਗੇ, ਤੇ ਜਿਹੜੇ ਬੰਦੇ ਨੇ ASYLUM ਲੈਣੀ ਹੁੰਦੀ ਸੀਗੀ ਉਹ ਧਾਰਮਿਕ ਸਥਾਨਾਂ ਦੇ ਵਿੱਚ ਜਾ ਕੇ ਜਿਹੜੀ ਪਹਿਲਾਂ ASYLUM ਜਿਹੜੀ ਸ਼ਰਨ ਲੈਂਦੇ ਸੀਗੇ। ਤੇ ਸਭ ਤੋਂ ਅਰਲੀ ਕਨਸੈਪਟ ਜਿਹੜੇ ਮਤਲਬ ASYLUM ਦੇ ਜਿਹੜੇ ਹੈਗੇ ਆ ਉਹ ਧਾਰਮਿਕ ਸਥਾਨਾਂ ਤੋਂ, ਹੋਲੀ ਪਲੇਸਿਸ ਤੋਂ ਜਿਹੜੇ ਸ਼ੁਰੂ ਹੋਏ ਆ। ਤੇ ਉਹਦੇ ਆਲੇ ਦੁਆਲੇ ਸਪੈਸ਼ਲੀ ਜਿੱਦਾਂ ਚਰਚਿਸ ਜਿਹੜੇ ਸੀਗੇ ਜਾਂ ਆਪਣੇ ਇੰਡੀਆ 'ਚ ਕਹਿ ਲਓ ਮੰਦਰ ਮਸਜਿਦ ਜਿਹੜੇ ਹੋ ਗਏ, ਉਹ 'ਚ ਬੰਦਾ ਜਾ ਕੇ ਸੀਗਾ ਜਦੋਂ ਉਹਨੂੰ ਕੋਈ ਵੀ ਸਮੱਸਿਆ ਹੁੰਦੀ ਸੀ, ਉੱਥੇ ਹਮਲਾਵਰ ਜਿਹੜੇ ਨਾ ਪਹੁੰਚਣ। ਤੇ ਕਾਫੀ ਇਹਦੀਆਂ ਵੱਡੀਆਂ ਤੋਂ ਛੋਟੀਆਂ ਐਗਜ਼ਾਮਪਲਾਂ ਤੁਹਾਨੂੰ ਹਰੇਕ ਧਰਮ ਦੇ ਵਿੱਚ ਜਿਹੜੀਆਂ ਉਹ ਮਿਲ ਜਾਊਗੀਆਂ। ਤੇ ਪਹਿਲਾਂ ਜਿਹੜਾ ਸੀਗਾ ਸਭ ਤੋਂ ਪਹਿਲਾਂ ਧਰਮ ਆਇਆ ਤੇ ਜਿਹੜੀ ਸਟੇਟ ਸੀਗੀ ਉਹ ਬਾਅਦ ਚ ਬਣੀ। ਧਰਮ ਦਾ ਕਾਨੂੰਨ ਜਿਹੜਾ ਸਭ ਤੋਂ ਪਹਿਲਾਂ ਆਇਆ, ਲੋਕਾਂ ਨੂੰ ਕਿਸੇ ਨੇ ਕਹਿ ਲਓ ਕਿ ਸੁਸਾਇਟੀ ਲਾਅਲੈਸ ਸੀਗੀ, ਉਹਨੂੰ ਦੱਸਣਾ ਸੀਗਾ ਕਿ ਕੋਈ ਤੁਹਾਡੇ ਤੋਂ ਉੱਤੇ ਹੈਗਾ, ਤੁਹਾਨੂੰ ਫੋਲੋ ਕਰਨਾ ਚਾਹੀਦਾ। ਤੇ ਲੋਕ ਜਿਹੜਾ ਰਿਲੀਜੀਅਸ ਲਾਅ ਆ ਉਹ ਪਹਿਲਾਂ ਲੋਕਾਂ ਦੇ ਵਿੱਚ ਜਿਹੜਾ ਇਸ ਤਰੀਕੇ ਨਾਲ ਆਇਆ ਤੇ ਉਹਦੀ ਹਰੇਕ ਟਾਈਮ ਟੂ ਟਾਈਮ ਰਿਲੀਜਨ ਦੀ ਆਪਣੀ ਆਪਣੀ ਇੰਪੋਰਟੈਂਸ ਰਹੀ ਆ। ਹਰੇਕ ਜਿਹੜੇ ਰਿਲੀਜਨ ਆ ਉਹਨਾਂ ਦੇ ਕਈ ਸਾਰੇ ਜਿਹੜੇ ਸਪੈਸ਼ਲੀ ਪੁਰਾਣੇ ਜਿਹੜੇ ਰਿਲੀਜਨ ਆ ਕਈ ਕਈ ਹਜ਼ਾਰਾਂ ਸਾਲਾਂ ਤੋਂ ਜਿਹੜੇ ਚੱਲਦੇ ਆ ਰਹੇ ਆ, ਇਹਨਾਂ ਦੇ ਤੁਸੀਂ ਰਿਲੀਜਨ ਦੇ ਵਿੱਚ ਦੇਖੋਗੇ ਕਿ ਵੱਖ-ਵੱਖ ਸਮੇਂ ਦੇ ਉੱਤੇ ਸਦੀਆਂ ਦੇ ਵਿੱਚ ਇਹਨਾਂ ਨੇ ਵੱਖ-ਵੱਖ ਰੂਪ ਜਿਹੜੇ ਅਪਣਾਏ ਆ। ਕਰੂਸੇਡ ਹੋਏ ਆ, ਜਿਹਾਦ ਹੋਏ ਆ, ਕਈ ਤਰ੍ਹਾਂ ਜਿਹੜੇ ਕਨਵਰਜਨਸ ਹੋਈਆਂ। ਤੇ ਹਰੇਕ ਰਿਲੀਜਨ ਦੀ ਤੁਸੀਂ ਕਹਿ ਲਓ ਇੱਕ ਆਪਣੀ ਜਿਹੜੀ ਹਿਸਟਰੀ ਜਿਹੜੀ ਹੁੰਦੀ ਹੈ। ਤੇ ਕਈ ਹਜ਼ਾਰਾਂ ਸਾਲਾਂ ਦੀ ਆਪਾਂ ਜੇ ਗੱਲ ਕਰੀਏ ਤੇ ਕਾਫੀ ਸਾਰੇ ਜਿਹੜੇ ਰਿਲੀਜੀਅਸ ਲਾਜ਼ ਜਿਹੜੇ ਪਹਿਲਾਂ ਚੱਲਦੇ ਸੀਗੇ, ਤੇ ਜਿੱਦਾਂ ਜਿੱਦਾਂ ਹੌਲੀ ਹੌਲੀ ਸੁਸਾਇਟੀਆਂ ਆਵਾਜਾਈ ਜਾਰੀ ਲੋਕਾਂ ਦੀ ਵਧੀ, ਇੱਧਰ ਉੱਧਰ ਲੋਕਾਂ ਦਾ ਤੋਰ ਫੇਰ ਵਧਿਆ, ਕਮਰਸ ਜਿਹੜਾ ਟ੍ਰੇਡ ਵਧਿਆ, ਤੇ ਫਿਰ ਸ਼ਹਿਰ ਵਿਲੇਜ ਬਣੇ, ਹੌਲੀ ਹੌਲੀ ਪੰਚਾਇਤਾਂ ਬਣੀਆਂ, ਸਟੇਟ ਬਣ ਗਿਆ, ਕੰਟਰੀਆਂ ਬਣ ਗਈਆਂ। ਤੇ ਇੱਕ ਕਨਸੈਪਟ ਸਾਹਮਣੇ ਆਇਆ ਕਿ ਸਟੇਟ ਸੋਵਰਨਿਟੀ, ਕਿ ਜਿਹੜੀ ਇੱਕ ਸਟੇਟ ਆ, ਜਿੱਦਾਂ ਹੁਣ ਕਿ ਇੱਕ ਕੰਟਰੀ ਆ, ਮੰਨ ਲਓ ਇੰਡੀਆ, ਉਹ ਕਹਿੰਦੇ ਕਿ ਆਪਾਂ ਆਪਣੇ 'ਚ ਸੋਵਰਨ ਆ। ਅਮਰੀਕਾ ਕਹਿੰਦੇ ਆਪਾਂ ਆਪਣੇ 'ਚ ਸੋਵਰਨ, ਆਪਾਂ ਆਪਣੇ ਕਾਨੂੰਨ ਜਿਹੜੇ ਆਪ ਆਪਾਂ ਬਣਾ ਸਕਦੇ ਹਾਂ ਕਿ ਕੀ ਇੱਥੇ ਹੋਣਾ, ਇਹ ਸੈਕੂਲਰ ਹੋਣੀ ਆ, ਧਾਰਮਿਕ ਸਟੇਟ ਹੋਣੀ ਆ, ਤੇ ਕਿੱਧਰਲੇ ਪਾਸੇ ਨੂੰ ਇਹਨੇ ਰੁੱਖ ਜਿਹੜਾ ਲੈਣਾ।
ਜੀ ਜੀ। ਹੂੰ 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 ਹੂੰ। ਹੂੰ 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 ਹੂੰ।
ਤੇ ਜਿਹੜੇ ਰਿਲੀਜੀਅਸ ਇੰਸਟੀਟਿਊਸ਼ਨ ਸੀਗੇ, ਇਹਨਾਂ ਦੇ ਹੱਥੋਂ ਪਾਵਰ ਜਿਹੜੀ ਫਿਰ ਜਿਹੜੀ ਸੀਗੀ ਉਹ ਹੁਣ ਸਟੇਟ ਦੇ ਕੋਲ ਜਾਣੀ ਸ਼ੁਰੂ ਹੋ ਗਈ। ਸਟੇਟ ਨੇ ਜਿਹੜਾ ਡਿਸਾਈਡ ਕਰਨਾ ਸ਼ੁਰੂ ਕਰਤਾ ਕਿ ਕਿਹੜੇ ਬੰਦੇ ਨੂੰ ASYLUM ਮਿਲਣੀ ਹੈ, ਕਿਹੜੇ ਨੂੰ ਨਹੀਂ ਮਿਲਣੀ ਆ, ਕਿਹੜੇ ਲੋਕਾਂ ਨੂੰ ਟਾਰਗੇਟ ਜਿਹੜਾ ਕਰਨਾ, ਕਿਹਨਾਂ ਨੂੰ ਨਹੀਂ ਕਰਨਾ। ਤੇ ਇਹਦੀ ਐਗਜ਼ਾਮਪਲ ਤੁਸੀਂ ਅੱਜ ਦੇ ਸਮਾਜ ਦੇ ਵਿੱਚ ਵੀ ਦੇਖ ਲਓਗੇ ਕਿ ਜਿਹੜੀ ਸਟੇਟ ਕਈ ਵਾਰੀ ਕਿਸੇ ਵਿਸ਼ੇਸ਼ ਧਰਮ ਦੇ ਪਿੱਛੇ ਜਾਂ ਸਮੁਦਾਇ ਦੇ ਪਿੱਛੇ ਪੈ ਜਾਂਦੀ ਤੇ ਫਿਰ ਉਹਨੂੰ ਛੱਡਦੀ ਨਹੀਂ, ਹਨਾ।
ਹੂੰ।
ਤੇ ਐਥਨਿਕ ਕਲੈਂਜ਼ਿੰਗ ਜਿਹੜੀ, ਰੇਸ ਰਾਇਟ ਜਿਹੜੀ ਹੋ ਗਈ, ਨਸਲਕੁਸ਼ੀ ਹੋ ਗਈ, ਦੁਨੀਆ ਦੇ ਹਰੇਕ ਹਿੱਸੇ ਦੇ ਵਿੱਚ, ਹਰੇਕ ਤਕਰੀਬਨ ਕੰਟਰੀ ਦੇ ਵਿੱਚ ਤੁਹਾਨੂੰ ਐਗਜ਼ਾਮਪਲਾਂ ਜਿਹੜੀਆਂ ਇਹ ਮਿਲ ਜੂਗੀਆਂ, ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ ਵੀ, ਸਾਊਥ ਅਮਰੀਕਾ ਦੇ ਵਿੱਚ ਵੀ, ਏਸ਼ੀਆ ਦੇ ਵਿੱਚ ਵੀ।
ਹੂੰ ਹੂੰ ਹੂੰ। ਹੂੰ।
ਸੋ ਇਹ ਜਿਹੜਾ ਸਦੀਆਂ ਤੋਂ ਜਿਹੜਾ ASYLUM ਦਾ, ਲੋਕੀ ਜਿਹੜੇ ਡਿਸਪਲੇਸ ਹੁੰਦੇ ਸੀਗੇ, ਉਹ ਸਦੀਆਂ ਤੋਂ ਜਿਹੜੇ ਚੱਲਦੇ ਆਏ ਆ। ਕੋਈ ਨਾ ਕੋਈ ਰੀਜ਼ਨ ਕਰਕੇ ਲੋਕਾਂ ਨੂੰ ਮੂਵ ਹੋਣਾ ਪੈਂਦਾ ਹੈਗਾ, ਤੇ ਕਈ ਵਾਰੀ ਸੋਕਾ ਆ ਗਿਆ, ਬਾੜ ਆ ਗਈ, ਕਿ ਕੰਡੀਸ਼ਨਸ ਜਿਹੜੀਆਂ ਉਹਨਾਂ ਦੀਆਂ ਕੰਟਰੀ ਦੀਆਂ ਬਹੁਤ ਮਾੜੀਆਂ ਹੋ ਗਈਆਂ, ਆਰਥਿਕ ਢਾਂਚਾ ਟੁੱਟ ਗਿਆ, ਗੈਂਗਸਟਰਸ ਨਾ ਸਾਊਥ ਅਮਰੀਕਾ ਦੇ ਵਿੱਚ ਰਹਿ ਹੀ ਨਹੀਂ ਬੰਦਾ ਸਕਦਾ ਹੈਗਾ, ਜਾਂ ਕਿਤੇ ਤਖਤਾ ਪਲਟ ਹੋ ਗਿਆ ਤੇ ਕਿਸੇ ਨੂੰ ਧਰਮ ਦੀ ਪ੍ਰੈਕਟਿਸ ਕਰਨ ਤੋਂ ਰੋਕਤਾ, ਕਮਿਊਨਿਜ਼ਮ ਆ ਗਿਆ।
ਹੂੰ। ਹੂੰ।
ਤੇ 20ਵੀਂ ਸਦੀ ਦੇ ਸ਼ੁਰੂਆਤ ਦੇ ਵਿੱਚ ASYLUM ਜਿਹੜਾ ਸੀਗਾ ਉਹਨੂੰ ਇੱਕ ਹਿਊਮਨ ਰਾਈਟ ਉਹਨਾਂ ਨੇ ਰੈਕੋਗਨਾਈਜ਼ ਕੀਤਾ, Universal Declaration of Human Rights ਜਿਹੜੀ ਸਾਈਨ ਕੀਤੀ ਕਈ ਸਾਰੇ ਮੁਲਕਾਂ ਨੇ।
ਹੂੰ। ਠੀਕ ਹੈ।
ਆ ਇੱਕ ਸਮਾਜਿਕ ਲੈਵਲ ਤੇ ਆਪਾਂ ਵੱਧ ਚੁੱਕੇ ਹਾਂ ਤੇ ਜਿਹੜੀਆਂ ਧਾਰਨਾਵਾਂ ਵਾ ਕਿ ਡੈਮੋਕ੍ਰੇਸੀ ਹੋਣੀ ਚਾਹੀਦੀ, ਕਿ ਕਮਿਊਨਿਜ਼ਮ ਹੋਣਾ ਚਾਹੀਦਾ, ਕਿ ਮਾਰਕਸਿਜ਼ਮ ਹੋਣਾ ਚਾਹੀਦਾ, ਇਹ ਸਾਰੀਆਂ ਜਿਹੜੀਆਂ ਸੋਚਾਂ ਜਿਹੜੀਆਂ ਹੈਗੀਆਂ ਕਿਤਾਬਾਂ 'ਚ ਬਹੁਤ ਵਧੀਆ ਲੱਗਦੀਆਂ, ਪਰ ਇਹਨਾਂ ਦੇ ਥੱਲੇ ਹਜ਼ਾਰਾਂ ਦੇ ਵਿੱਚ ਲੋਕੀ ਮਰ ਗਏ ਸੋਚਾਂ ਦੇ ਪਿੱਛੇ, ਲੜਾਈਆਂ ਕਰ ਨੇ।
ਹੂੰ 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 ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਕੋਈ ਕਹਿੰਦਾ ਕਮਿਊਨਿਜ਼ਮ ਸਹੀ ਹੋਣਾ ਚਾਹੀਦਾ, ਕੋਈ ਕਹਿੰਦਾ ਡੈਮੋਕ੍ਰੇਸੀ ਸਹੀ ਆ। ਤੇ ਹਰੇਕ ਵੱਡੇ ਤੋਂ ਵੱਡੇ ਲੀਡਰ ਆਏ, ਰਾਈਟਰ ਆਏ, ਤੇ ਅਣਗਿਣਤ ਲੋਕਾਂ ਨੇ ਆਪਣਾ ਖੂਨ ਬਹਾਇਆ ਫਿਲਾਸਫੀਆਂ ਦੇ ਪਿੱਛੇ ਕਿ ਸਟੇਟ ਦੇ ਵਿੱਚ ਕਮਿਊਨਿਜ਼ਮ ਹੋਣਾ ਚਾਹੀਦਾ, ਕਿ ਡੈਮੋਕ੍ਰੇਸੀ ਹੋਣੀ ਚਾਹੀਦੀ ਆ।
ਹੂੰ।
ਵਰਲਡ ਵਾਰਾਂ ਲੱਗੀ।
ਹਾਂਜੀ।
ਤੇ ਇਹ ਜਿਹੜਾ ਫਿਰ ASYLUM ਦਾ ਜਿਹੜਾ ਸੀਗਾ, ਇੱਕ ਪਹਿਲਾਂ ਨੂੰ ਜਿਹੜੀ ਸਟੇਟ ਇੱਕ ਟੂਲ ਵਾਂਗ, ਹਥਿਆਰ ਵਾਂਗੂ ਵਰਤਦੀ ਸੀਗੀ ਕਿ ਕਿਹਨਾਂ ਨੂੰ ਪ੍ਰਮੋਟ ਕਰਨਾ, ਕਿਹਨਾਂ ਨੂੰ ਨਹੀਂ ਕਰਨਾ। ਤੇ ਜਦੋਂ ਖਰਾਬਾ ਸਾਰਾ ਹੋਇਆ, ਵਰਲਡ ਵਾਰਾਂ ਹੋਈਆਂ, ਤੇ ਇਹ ਇੱਕ ਹਿਊਮਨ ਰਾਈਟ ਦੇ ਵੱਲੋਂ ਉਹਨਾਂ ਨੇ ਰੈਕਗਨਾਈਜ਼ ਕੀਤਾ ਕਿ ਇੱਕ ਇੰਡੀਵਿਜੂਅਲ ਰਾਈਟ ਆ ਤੇ ਇਹਨੂੰ ਇੰਪੋਰਟੈਂਸ ਜਿਹੜੀ ਦੇਣੀ ਚਾਹੀਦੀ ਆ।
ਠੀਕ ਹੈ।
ਬੜੇ ਸਾਰੇ ਹਜ਼ਾਰਾਂ ਸਾਲਾਂ ਤੋਂ ਇਹਨੂੰ ਜਿਹੜੀ ਇੰਪੋਰਟੈਂਸ ਨਹੀਂ ਦਿੱਤੀ ਗਈ ਤੇ ਅਨਫੋਰਚੂਨੇਟਲੀ ਜਿਹੜੇ ਕਈ ਮੁਲਕਾਂ ਨੇ ਰਲ ਕੇ ਇਹਨੂੰ ਇੰਪੋਰਟੈਂਸ ਦਿੱਤੀ, ਪਰ ਇਹਦੇ ਕਰਕੇ ਇਹ ਜਿਹੜਾ ਅਬਿਊਜ਼ ਵੀ ਬੜਾ ਹੋਇਆ, ਰਾਈਟ? ਜਿਹੜਾ ਆਰਥਿਕ ਇਮੀਗ੍ਰੈਂਟ ਹੈਗਾ, ਜਿਹਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਧਰਮ ਨਾਲ ਜਾਂ ਕਿਸੇ ਸੋਚ ਨਾਲ, ਉਹ ਵੀ ਸਿੱਕਾ ਚਲਾਉਣ ਦੀ ਕੋਸ਼ਿਸ਼ ਇਹਦੇ ਵਿੱਚ ਕਰਦਾ। ਜਿਹੜਾ ਆਈਡੀਆ ਹੈਗਾ ਕਿ ਇਹ ਇੱਕ ਇੰਡੀਵਿਜੂਅਲ ਰਾਈਟ ਹੋਊਗਾ ਤੇ ਇਹਨੇ ਜਨਮ ਲਿਆ, ਇਹ ਵਧਿਆ, ਪਰ ਇਹਦੇ ਨਾਲ ਨਾਲ ਜਿਹੜਾ ਸੀਗਾ, ਕਿਉਂਕਿ ਜਿਹੜਾ ਰਾਈਟ ਹੈ ਸਟੇਟ ਨੇ ਦੇਣੇ ਹੁੰਦੇ ਆ, ਪਾਵਰ ਜਿਹੜੀ ਸਟੇਟ ਦੇ ਕੋਲ ਹੁੰਦੀ ਹੈ।
ਠੀਕ ਹੈ।
ਇੱਕ ਇੰਡੀਵਿਜੂਅਲ ਰਾਈਟ ਦੀ ਪਾਵਰ ਡਿਵੈਲਪ ਹੋਈ ਤੇ ਨਾਲ ਨਾਲ ਸਟੇਟ ਦੀ ਪਾਵਰ ਡਿਵੈਲਪ ਹੋਈ ਕਿ ਸਟੇਟ ਨੇ ਕਿੱਦਾਂ ਇਹ ਰਾਈਟ ਕਦੋਂ ਰੋਕਣਾ, ਕਦੋਂ ASYLUM ਦੇਣਾ, ਕਦੋਂ ਨਹੀਂ ਦੇਣਾ। ਤੇ ਕਾਫੀ ਸਾਰੇ ਇੰਟਰਨੈਸ਼ਨਲ ਜਿਹੜੇ ਇੰਸਟਰੂਮੈਂਟ ਜਿਹੜੇ ਸੀਗੇ, ਟਰੀਟੀਆਂ ਕੰਟਰੀਆਂ ਦੇ ਵਿੱਚ ਸਾਈਨ ਹੋਈਆਂ। ਸਭ ਤੋਂ ਇੰਪੋਰਟੈਂਟ ਜਿਹੜੀ ਸੀ 1933 ਦੇ ਵਿੱਚ ਸੀਗੀ ਲੀਗ ਆਫ ਨੇਸ਼ਨ, ਜਿਹੜੇ ਕੰਟਰੀਆਂ ਇਕੱਠੀਆਂ ਹੋਈਆਂ ਪਹਿਲੀ ਵਰਲਡ ਵਾਰ ਤੋਂ ਬਾਅਦ, ਉਹਨਾਂ ਨੇ ਕਨਵੈਨਸ਼ਨ ਇੱਕ ਸਾਈਨ ਕੀਤੀ ਇੰਟਰਨੈਸ਼ਨਲ ਰਿਫਿਊਜੀਆਂ ਦੇ ਰਿਲੇਟਡ। ਤੇ ਉਹਨਾਂ ਨੇ ਜਿਹੜੀਆਂ ਵੀ ਸਟੇਟਾਂ ਨੇ ਉਹਦੇ ਵਿੱਚ ਸਾਈਨ ਕੀਤਾ, ਉਹਨਾਂ ਨੇ ਇਹ ਕਿਹਾ ਕਿ ਆਪਾਂ ਕਿਸੇ ਵੀ ਰਿਫਿਊਜੀ ਨੂੰ ਸਿੱਧੇ ਜਿਹੜਾ ਸਪੈਸ਼ਲੀ ਜੇ ਨੇਬਰਿੰਗ ਸਟੇਟ ਤੋਂ ਆਉਂਦੇ ਆ, ਗੁਆਂਢੀ ਮੁਲਕ ਤੋਂ ਆਉਂਦੇ ਆ, ਆਪਾਂ ਉਹਨਾਂ ਨੂੰ ਵਾਪਸ ਨਹੀਂ ਘੱਲਾਂਗੇ। ਪਰ ਅੱਜ ਦੀ ਡੇਟ 'ਚ ਚੀਜ਼ਾਂ ਹੋਰ ਆ। ਤੁਸੀਂ ਗਾਜ਼ਾ ਵਾਲੇ ਇਮੀਗ੍ਰੈਂਟ ਜਦੋਂ ਭੱਜ ਕੇ ਜਾਂਦੇ ਆ ਤੇ ਤੁਸੀਂ ਵੇਖੋਗੇ ਕਿ ਉਹ ਕਹਿੰਦੇ ਕਿ ਆਪਾਂ ਚਾਹੁੰਦੇ ਆ ਕਿ ਉੱਥੇ ਹੀ ਰਹਿਣ, ਉੱਥੇ ਹੀ ਬੰਬ ਖਾਣ, ਉੱਥੇ ਹੀ ਮਰਨ, ਭਾਵੇਂ ਹਜ਼ਾਰਾਂ 'ਚ ਨਿਆਣੇ ਜਿਹੜੇ ਮਰ ਗਏ। ਤੇ ਜਿਹੜਾ ਉਹ ਹਿਊਮਨ ਰਾਈਟਸ ਜਿਹੜੀ ਸੀਗੀ ਹੁਣ ਫਿੱਕੀਆਂ ਪੈ ਗਈਆਂ ਉਹ ਜਿਹੜੀਆਂ ਟ੍ਰੀਟੀਆਂ ਜਿਹੜੀਆਂ
ਗੱਲਾਂ ਉਹਨਾਂ ਦੀਆਂ, ਬਿਲਕੁਲ।
ਤੇ ਜਿਹੜਾ ASYLUM ਆ, ਉਹ ਜਿਹੜਾ ਇੱਕ ਗਰੀਬ ਬੰਦਾ ਵਾ, ਸਧਾਰਨ ਬੰਦਾ ਵਾ, ਬੰਬ ਖਾ ਰਿਹਾ, ਮਰ ਰਿਹਾ, ਉਹ ਕੋਸੋਂ ਦੂਰ ਹੈਗਾ ਜਿਹੜੀ ASYLUM ਦੀਆਂ ਪ੍ਰੋਟੈਕਸ਼ਨ ਆ US 'ਚ ਮਿਲਦੀਆਂ ਜਾਂ ਕੈਨੇਡਾ 'ਚ ਮਿਲਦੀਆਂ ਵਾ। ਤੇ ਔਨ ਪੇਪਰ ਇਹਨਾਂ ਨੇ ਬੜੇ ਸਾਰੇ ਲਾਅ ਬਣਾਏ ਆ, ਰਿਫਿਊਜੀ ਕੈਂਪ ਵਗੈਰਾ ਹੁੰਦੇ ਆ। ਕਈ ਕਈ ਲੋਕ ਆਪਾਂ ਵੀਡੀਓ 'ਚ ਵੀ ਦੇਖਦੇ ਆ ਕਿ ਜਿਹੜੇ ਰਿਫਿਊਜੀ ਕੈਂਪਾਂ 'ਚ ਕਈ ਕਈ ਸਾਲ ਲੋਕੀ ਜਿਹੜੇ ਬੈਠੇ ਰਹਿੰਦੇ ਆ,
ਧੱਕੇ ਖਾਂਦੇ ਆ, ਬਿਲਕੁਲ। ਹੂੰ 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 ਹੂੰ।
ਤੇ ਕਾਫੀ ਜਿਹੜੀ ਡਾਇਰ ਸਿਚੁਏਸ਼ਨ ਹੋਈ। ਫਿਰ ਸੈਕੰਡ ਵਰਲਡ ਵਾਰ ਜਦੋਂ ਆਈ, ਉਦੋਂ ਬੜਾ ਨੁਕਸਾਨ, ਸਾਰੀ ਤਕਰੀਬਨ ਜਿਹੜੀਆਂ ਲੀਡਿੰਗ ਕੰਟਰੀਆਂ ਸੀਗੀਆਂ ਉਹ ਵਾਰ ਤੇ ਚਲ ਗਈਆਂ ਤੇ ਉਹਦੇ ਕਰਕੇ ਮਿਲੀਅਨਸ ਦੇ ਵਿੱਚ ਜਿਹੜੇ ਲੋਕੀ ਡਿਸਪਲੇਸ ਹੋਏ। ਫਿਰ ਦੁਬਾਰਾ ਇਹਨਾਂ ਨੇ ਕੀਤਾ ਕਿ ਓਬਲੀਗੇਸ਼ਨ ਹੋਣਾ ਚਾਹੀਦਾ। ਜਿਹੜੀ ਸੈਕੰਡ ਵਰਲਡ ਵਾਰ ਸੀਗੀ, ਉਹਦਾ ਜ਼ਿਆਦਾ ਕਾਰਨ ਜਿਹੜਾ ਸੀਗਾ ਕਿ ਜਰਮਨਸ ਨੇ ਜਿਹੜਾ ਜੂਇਸ਼ ਲੋਕ ਸੀਗੇ ਉਹਨਾਂ ਨੂੰ ਕਾਰਨਰ ਕਰ ਲਿਆ ਸੀਗਾ ਸ਼ਹਿਰਾਂ ਦੇ ਵਿੱਚ ਜਾ ਕੇ, ਜਿਹਨਾਂ ਨੂੰ ਨਹੀਂ ਪਤਾ ਕਿ ਜਰਮਨ ਦਾ ਕੀ
ਇਤਿਹਾਸ
ਸੀਗਾ। ਉਹ ਸੀਗਾ ਕਿ ਉਹ ਪਿਓਰਿਟੀ ਆਫ ਰੇਸ ਲਈ, ਕਿਉਂਕਿ ਉਹਨਾਂ ਨੂੰ ਵਰਲਡ ਵਾਰ 1 ਦੇ ਵਿੱਚ ਬਹੁਤ ਠੋਕਰ ਲੱਗੀ ਸੀ ਤੇ ਜਿਹੜਾ ਭੁਗਤਾਨ ਉਹਨਾਂ ਨੂੰ ਕਰਨਾ ਪਿਆ ਸੀਗਾ, ਤੇ ਜਰਮਨ ਉਹਨਾਂ ਨੂੰ ਉਹਨਾਂ ਦੀ ਥੋੜੀ ਪ੍ਰਾਈਡ ਹਰਟ ਹੋਈ ਸੀ ਕਿ ਸਾਡਾ ਦੇਸ਼ ਲੂਜ਼ ਕਰ ਗਏ ਆਪਾਂ, ਸਾਡੇ ਤੇ ਜ਼ਿੰਮੇਵਾਰੀ ਇਹਨਾਂ ਨੇ ਸੁੱਟਤੀ ਸਾਰੇ ਯੂਰਪ ਨੇ। ਤੇ ਹਿਟਲਰ ਵਰਗੇ ਲੀਡਰ ਦਾ ਫਿਰ ਜਨਮ ਹੋਇਆ, ਜਿਹਨੇ ਲੋਕਾਂ ਨੂੰ ਕਨਵਿੰਸ ਕਰਤਾ ਕਿ ਤੁਸੀਂ ਬੈਸਟ ਹੈਗੇ ਆ ਦੁਨੀਆ ਦੇ ਵਿੱਚ, ਤੁਹਾਡੇ ਨਾਲ ਧੱਕਾ ਹੋਇਆ, ਸਾਨੂੰ ਵਾਪਸ ਆਪਣੀ ਜਿਹੜੀ ਗਲੋਰੀ ਆਪਾਂ ਲੈਣੀ ਆ। ਤੇ ਆਰੀਅਨ ਰੇਸ ਜਿਹੜਾ ਜਾਤਵਾਦ ਜਿਹਨੂੰ ਕਹਿੰਦੇ ਆ,
ਹੂੰ ਹੂੰ ਹੂੰ।
ਉਹ ਕਈ ਛੋਟੇ ਲੈਵਲ ਤੇ ਬੰਦਾ ਗਾਣਿਆਂ ਗੁਣਿਆਂ 'ਚ ਇੱਧਰ ਉੱਧਰ ਬੰਦਾ ਗੱਲ ਕਰ ਦਿੰਦਾ, ਪਰ ਹੁਣ ਮੈਂ ਕਿਹਾ ਜੇ ਅਸਲੀਅਤ ਦੀ ਗੱਲ ਕਰੀਏ ਕਿ ਜਦੋਂ ਬੰਦਾ ਉਹ ਲਾਈਨਾਂ ਤੇ ਤੁਰ ਪੈਂਦਾ ਕਿ ਮੈਂ ਬੈਟਰ ਹਾਂ ਤੇਤੋਂ ਜਾਤ ਦੇ ਕਰਕੇ, ਧਰਮ ਕਰਕੇ, ਤੇ ਉਹਦਾ ਸਿਖਰ ਜਿਹੜਾ ਸੀਗਾ ਉਹ ਜਰਮਨ 'ਚ ਪਹੁੰਚਿਆ।
ਹੂੰ।
ਉਹਨਾਂ ਨੇ ਜਿਹੜਾ ਲੀਡਰ ਸੀਗੇ ਉਹਨਾਂ ਨੇ ਜਿਹੜੀ ਨੈਸ਼ਨਲ ਪ੍ਰਾਈਡ ਸੀਗੀ ਲੋਕਾਂ ਨੂੰ ਕਨਵਿੰਸ ਕਰਤਾ ਕਿ ਤੁਸੀਂ ਨੈਸ਼ਨਲੀ ਪ੍ਰਾਊਡ ਆ, ਤੇ ਜਿਹੜੇ ਜਿਊ ਸੀਗੇ ਉਹਨਾਂ ਨੂੰ ਇੰਟਰਨਮੈਂਟ ਕੈਂਪ 'ਚ ਪਾਤਾ। ਉੱਥੇ ਗੈਸ ਚੈਂਬਰ ਉਹਨਾਂ ਨੇ ਬਣਾਏ, ਗੈਟੋਜ਼ ਬਣਾਏ ਉਹਨਾਂ ਨੇ ਕਿ ਲੋਕਾਂ ਨੂੰ ਉਹਨਾਂ ਨੇ ਕਈ ਕਈ ਦਿਨ ਉਹਨਾਂ ਨੇ ਖਾਣੇ ਨਹੀਂ ਦਿੱਤੇ ਤੇ ਉਹ ਭੁੱਖ ਦੇ ਨਾਲ ਜਿਹੜੇ ਸੀਗੇ ਸਟਾਰਵ ਕਰਕੇ ਮਰ ਗਏ। ਉਹਨਾਂ ਦੀਆਂ ਜੇ ਫੋਟੋਆਂ ਤੁਸੀਂ ਚੈੱਕ ਕਰੋ, ਦਿਨ ਬ ਦਿਨ ਉਹ ਜਿੱਦਾਂ ਕਮਜ਼ੋਰ ਹੁੰਦੇ ਰਹੇ ਤੇ ਸਾਰੇ ਕਰਕੇ ਉਹਨਾਂ ਨੇ ਬੰਦ ਕਰਤੇ ਤੇ ਉਹਨਾਂ ਨੂੰ ਖਾਣਾ ਪੀਣਾ ਨਹੀਂ ਉਹਨਾਂ ਨੇ ਦਿੱਤਾ।
ਹੂੰ। ਹੂੰ।
ਉੱਥੋਂ ਕਈ ਸਾਰੇ ਮਰ ਗਏ ਤੇ ਫਿਰ ਜਿਹੜੇ ਬਚੇ ਸੀਗੇ ਕਈ, ਉਹਨਾਂ ਨੂੰ ਗੱਡੀਆਂ 'ਚ ਲੈ ਕੇ ਜਾਂਦੇ ਸੀ ਗੈਸ ਦੇ ਚੈਂਬਰਾਂ 'ਚ ਪਾ ਕੇ, ਤੇ ਪੂਰਾ ਇਨਫਰਾਸਟ੍ਰਕਚਰ ਸਟੇਟ ਨੇ ਤਿਆਰ ਕੀਤਾ ਕਿ ਕਿੱਦਾਂ ਚੈਂਬਰ ਬਣਾਏ ਉਹਨਾਂ ਨੇ ਤੇ ਗੈਸ ਦੇ ਚੈਂਬਰਾਂ 'ਚ ਪਾ ਪਾ ਕੇ ਫਿਰ ਜਿਹੜਾ ਸੀਗਾ ਲੋਕਾਂ ਨੂੰ ਮਾਰਿਆ।
ਹੂੰ।
ਤੇ ਇੱਕ ਸੈਕਿੰਡ, ਤੇ
ਜੀ।
ਨਾਲ ਨਾ ਕਈ ਵਾਰੀ ਡਿਸਟਰੈਕਸ਼ਨ ਜ਼ਿਆਦਾ। ਸੋ ਇਹਨਾਂ ਦੀ ਨਾ ਜਦੋਂ ਸੈਕਿੰਡ ਵਰਲਡ ਵਾਰ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਨੂੰ ਫਿਰ ਜਦੋਂ ਜੂਜ਼ ਨੂੰ ਕਾਫੀ ਜ਼ਿਆਦਾ ਪਰਸੀਕਿਊਸ਼ਨ ਜਿਹੜੀ ਹੋਈ ਤੇ ਜਰਮਨ ਚੋਂ ਨਿਕਲਣਾ ਪਿਆ ਤੇ ਇਹਨਾਂ ਦਾ ਦੇਸ਼ ਜਿਹੜਾ ਕੋਈ ਸੀਗਾ ਨਹੀਂ।
ਜੀ। ਹੂੰ, ਹੂੰ। ਹੂੰ।
ਤੇ ਉਦੋਂ ਦਾ ਫਿਰ ਜਿਹੜਾ ਸੀਗਾ ਇਹਨਾਂ ਨੇ ਕਿਹਾ ਕਿ ਸਾਨੂੰ ਸੈਪਰੇਟ ਹੋਮਲੈਂਡ ਚਾਹੀਦੀ ਆ, ਤੇ ਇਹ ਉਹੀ ਵਾਲੇ ਲੋਕ ਆ ਜਿਨ੍ਹਾਂ ਨੂੰ ਫਿਰ ਉਹਨਾਂ ਟਾਈਮਾਂ ਤੇ ਪੈਲਸਟੀਨੀਅਨ ਨੇ ਵੀ ਕਈਆਂ ਨੇ ਰਿਫਿਊਜ ਦਿੱਤਾ ਹੈਗਾ। ਵੀਡੀਓ YouTube ਤੇ ਤੁਹਾਨੂੰ ਮਿਲ ਜਾਣੀ ਆ
ਜੀ।
ਕਿ ਬੋਟ 'ਚ ਉਹ ਜਾਂਦੇ ਸੀਗੇ ਤੇ ਕਹਿੰਦੇ ਸੀਗੇ ਕਿ ਵੀ ਆਰ ਜਿਊਜ਼ ਤੇ ਸਾਨੂੰ ਵਾਪਸ ਨਾ ਭੇਜਿਆ ਜਾਵੇ,
ਹੂੰ, ਹੂੰ, ਹੂੰ।
ਪੈਲਸਤੀਨ ਦੀ ਜਦੋਂ ਧਰਤੀ ਤੇ ਪੈਰ ਰੱਖਦੇ ਸੀਗੇ।
ਹੂੰ।
ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਕਾਫੀ ਸਾਰੇ ਜਿਹੜੇ ਮੋਬਿਲਾਈਜੇਸ਼ਨ ਹੋਈ ਕਿ ਕਿੱਦਾਂ ਕਾਨੂੰਨ ਬਣਨੇ ਚਾਹੀਦੇ ਆ। ਲੜਾਈ ਨੇ ਬਹੁਤ ਸਾਰਾ ਜਿਹੜਾ ਢਾਂਚਾ ਜਿਹੜਾ ਤੋੜਤਾ, ਪੋਲਿਸ਼ ਇਮੀਗ੍ਰੈਂਟਸ, ਇਟਾਲੀਅਨ ਇਮੀਗ੍ਰੈਂਟਸ, ਤੇ ਥੋੜ੍ਹੀ ਜਿਹੀ ਖੁੱਲ੍ਹ ਦਿੱਤੀ ਲੋਕਾਂ ਨੇ ਉਹਨਾਂ ਨੂੰ। ਲੋਕਾਂ ਨੂੰ ਲੱਗਿਆ ਕਿ ਯਾਰ ਹੁਣ ਤਾਂ ਆਸਰਾ ਜਿਹੜਾ ਦੇਣਾ ਹੀ ਪੈਣਾ। ਜਰਮਨ ਵੀ ਜਿਹੜੇ ਸੀਗੇ, ਨਾਜ਼ੀ ਵੀ ਈਵਨ ਸੀਗੇ, ਉਹ ਕਈ ਸਾਰੀ ਹੋਰ ਕੰਟਰੀਆਂ 'ਚ ਭੱਜ ਗਏ, ਜਿੱਦਾਂ ਅਰਜਨਟੀਨਾ, ਚਿੱਲੇ, ਮਤਲਬ ਬੜੀਆਂ ਸਾਰੀਆਂ ਇੱਥੇ ਡਾਕੂਮੈਂਟਰੀਜ਼ ਜਿਹੜੀਆਂ ਬਣੀਆਂ ਹੋਈਆਂ। ਕਾਫੀ ਇੰਟਰਸਟਿੰਗ ਜਿਹੜਾ ਟਾਈਮ ਸੀਗਾ। ਨਵੀਂ ਜਨਰੇਸ਼ਨ ਨੂੰ ਸ਼ਾਇਦ ਨਾ ਫਰਕ ਪਵੇ ਕੋਈ ਤੇ ਪਰ ਹਿਸਟਰੀ ਜਿਹੜੀ ਹਿਸਟਰੀ ਆ ਉਹ ਟਾਈਮਾਂ ਦੇ ਕਾਫੀ ਡਾਇਨਾਮਿਕ ਜਿਹੜੇ ਟਾਈਮ ਸੀਗੇ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਕੋਲਡ ਵਾਰ ਜਿਹੜੀ ਛਿੜ ਪਈ ਇਹਨਾਂ ਦੇ ਵਿੱਚ ਅਮਰੀਕਾ। ਸੋ ਜਿਹੜਾ ਵਰਲਡ ਵਾਰ ਜਦੋਂ ਹੋਈ ਸੀਗੀ, ਸੈਕੰਡ ਵਰਲਡ ਵਾਰ ਸਪੈਸ਼ਲੀ ਹੋਈ ਸੀਗੀ, ਜਿਹੜਾ ਟਰੂ ਵਰਲਡ ਵਾਰ ਦਾ ਵਿਨਰ ਸੀਗਾ ਉਹ ਸੀਗਾ ਰਸ਼ੀਆ, ਕਿ ਜਿਹੜਾ ਤੁਸੀਂ ਕਹਿੰਦੇ ਜਿਹਨੇ ਟਾਕਰਾ ਕਰਕੇ ਲੜਾਈ ਜਿਹੜੀ ਮੈਦਾਨ ਦੇ ਵਿੱਚ ਜਿੱਤੀ ਆ ਜਰਮਨਾਂ ਨੂੰ,
ਹੂੰ। ਯੂਰਪ ਦੇ ਵਿੱਚ, ਬਿਲਕੁਲ। ਹੂੰ।
ਯੂਰਪ ਦੇ ਵਿੱਚ, ਜਿਹੜਾ ਗਰਾਊਂਡ ਦੇ ਵਿੱਚ।
ਹੂੰ।
ਜਿਹੜਾ ਅਮਰੀਕਾ ਐਜ਼ ਅ ਕੰਟਰੀ ਸੀਗਾ ਉਹਦੀ ਪਾਰਟੀਸਪੇਸ਼ਨ ਲੇਟ ਸੀਗੀ ਪਰਲ ਹਾਰਬਰ ਤੋਂ ਬਾਅਦ। ਬੇਸਿਕਲੀ ਜਾਪਾਨ ਨੂੰ ਲੱਗਿਆ ਕਿ ਕੋਈ ਹੋਰ ਆਪਸ਼ਨ ਨਹੀਂ ਬਚੀ ਤੇ ਇੱਧਰ ਨੂੰ ਬੰਬ ਸੁੱਟਣੇ ਪੈਣੇ ਆ, ਕਿਉਂਕਿ ਇੰਪੀਰੀਅਲਿਜ਼ਮ ਦਾ ਜਿਹੜਾ ਸੀਗਾ ਹੁਣ ਲੜਾਈ ਚੱਲ ਪਈ ਤੇ ਜਾਪਾਨ ਇੱਕ ਇੰਪੀਰੀਅਲਿਸਟ ਕੰਟਰੀ ਸੀਗੀ, ਜਰਮਨ ਜਿਹੜੀ ਇੰਪੀਰੀਅਲਿਸਟਿਕ ਕੰਟਰੀ ਸੀਗੀ, ਤੇ ਉਹਨਾਂ ਨੇ ਪਰਲ ਹਾਰਬਰ ਵਗੈਰਾ ਤੇ ਬੰਬ ਬੁੰਬ ਸੁੱਟੇ।
ਹੂੰ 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 ਹੂੰ।
ਤੇ ਹਿਸਟਰੀ ਬੜੀ ਵੱਡੀ ਆ, ਤੁਹਾਨੂੰ ਪਤਾ ਹੀ ਹੈ। ਫਿਰ ਐਟੋਮਿਕ ਬੰਬ ਵਗੈਰਾ ਸੁੱਟਿਆ ਗਿਆ ਉਹਨਾਂ ਤੇ, ਪੂਰੇ ਸ਼ਹਿਰ ਉਹਨਾਂ ਦੇ ਹੀਰੋਸ਼ੀਮਾ ਨਾਗਾਸਾਕੀ ਤਬਾਹ ਕਰਤੇ ਪੂਰੇ।
ਤਬਾਹ ਕਰਤੇ। ਹੂੰ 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 ਹੂੰ।
ਯੂਐਸ ਦੀ ਜਿਹੜੀ ਐਂਟਰੀ ਸੀਗੀ ਉਹ ਵਰਲਡ ਵਾਰ ਦੇ ਵਿੱਚ ਬੜੀ ਲੇਟ ਸੀਗੀ।
ਹੂੰ।
ਤੇ ਜਿਹੜਾ ਵਿਨਰ ਹੋਇਆ ਉਹ ਹੋਇਆ ਰਸ਼ੀਆ, ਪਰ ਜਿਹੜਾ ਫਾਈਨੈਂਸ਼ੀਅਲ ਵਿਨਰ ਹੋਇਆ, ਜਿਹੜਾ ਕਹਿ ਲਓ ਕਿ ਬੰਦਾ ਫਾਈਨੈਂਸ਼ੀਅਲੀ ਸਭ ਤੋਂ ਜ਼ਿਆਦਾ ਬੈਨੀਫਿਟ ਕਿਹਨੂੰ ਹੋਇਆ, ਉਹ ਯੂਐਸ ਨੂੰ ਹੋਇਆ, ਕਿਉਂਕਿ ਟਾਈਮਿੰਗ ਆਫ ਐਂਟਰੀ, ਵੈਪਨ ਜਿਹੜੇ ਉਹਨਾਂ ਦੇ ਸੀਗੇ ਤੇ ਸਾਰੇ ਟ੍ਰੇਡ ਰਾਊਟ ਉਹਨਾਂ ਨੇ ਕਾਬੂ ਕਰ ਲਏ, ਵਧੀਆ ਵਧੀਆ ਬੇਸ ਬਣਾ ਲਏ ਆਪਣੀਆਂ ਕੰਟਰੀਆਂ ਦੇ ਵਿੱਚ।
ਹੂੰ।
ਸੋ ਉਦੋਂ ਤੋਂ ਲੈ ਕੇ ਹੁਣ ਤੱਕ ਫਿਰ ਯੂਐਸ ਦਾ ਤਾਂ ਕਰਕੇ ਜਿਹੜੀ ਉਦੋਂ ਦੀ ਉਹਨਾਂ ਨੂੰ ਐਡਵਾਂਟੇਜ ਮਿਲੀ ਆ, ਉਦੋਂ ਦਾ ਸਿੱਕਾ ਜਿਹੜਾ ਇਹਨਾਂ ਦਾ ਟੌਪ ਤੇ ਚੱਲਦਾ ਵਾ ਅੱਜ ਦੀ ਡੇਟ ਤੱਕ, ਕਿਉਂਕਿ ਐਕਸਪਲੋਇਟਸ ਆਫ ਵਾਰ ਜਿਹੜੇ ਸੀਗੇ, ਕਿਉਂਕਿ ਰਸ਼ੀਆ ਦੇ ਬੰਦੇ ਬਹੁਤ ਜ਼ਿਆਦਾ ਮਰ ਗਏ, ਬਹੁਤ ਸਾਰਾ ਯੂਥ ਜਿਹੜੀ ਉਹਦੀ ਮਰ ਗਈ, ਜਵਾਨ ਜਿਹੜੇ ਸੀਗੇ ਮੇਲ ਬਲੱਡ ਉਹਨਾਂ ਦਾ ਲੂਜ਼ ਹੋ ਗਿਆ। ਤੇ ਸੋ ਉਸ ਤੋਂ ਬਾਅਦ ਕੀ ਸੀਗਾ ਕਿ ਦੋਨਾਂ ਕੰਟਰੀਆਂ ਦੇ ਵਿੱਚ ਕੋਲਡ ਵਾਰ ਛਿੜ ਪਈ।
ਠੀਕ ਹੈ। ਹੂੰ।
ਕੋਲਡ ਵਾਰ ਛਿੜਨ ਦੇ ਕਰਕੇ ਕੀ ਹੋਇਆ ਕਿ ਡਾਇਰੈਕਟਲੀ ਨਹੀਂ ਲੜ ਸਕਦੇ ਸੀਗੇ, ਬਹੁਤ ਸਾਰੀਆਂ ਇਹਨਾਂ ਦੀ ਰੇਸ ਕਿ ਚੰਦ ਤੇ ਪਹਿਲਾਂ ਕੌਣ ਜਾਊਗਾ, ਬੜੀ ਸਾਰੀ ਟੈਕਨੋਲੋਜੀ ਦੇ ਵਿੱਚ ਵਾਧਾ ਹੋਇਆ ਕਿਉਂਕਿ ਦੋਨੋਂ ਕੰਟਰੀਆਂ ਐਟ ਵਾਰ ਸੀਗੀਆਂ।
ਹੂੰ।
ਤੇ ਜਿਹੜਾ ਰਸ਼ੀਆ ਵਾ ਉਹਦਾ ਇਹ ਵੀ ਕੋਕੇਸ਼ੀਅਨ ਪਾਪੂਲੇਸ਼ਨ ਆ, ਗੋਰੇ ਆ, ਤੇ ਇਹ ਜਿਹੜਾ ਸੀਗਾ ਪੋਲਿਸ਼ ਇਮੀਗ੍ਰੈਂਟਸ ਨੂੰ ਉਹਨਾਂ ਨਾਲ ਕਾਫੀ ਸਾਰਾ ਜਿਹੜਾ ਤੁਸੀਂ ਦੇਖੋਗੇ ਹਿਸਟਰੀ ਦੇ ਵਿੱਚ ਕਿ ਧੱਕਾ ਜਿਹੜਾ ਹੋਇਆ। ਤੇ ਉਸ ਤੋਂ ਬਾਅਦ ਜਿਹੜਾ ਸੀਗਾ ਕੋਲਡ ਵਾਰ ਦੇ ਕਰਕੇ ਇਹਨਾਂ ਨੇ ਰਿਫਿਊਜੀ ਨੰਬਰ ਬਹੁਤ ਜ਼ਿਆਦਾ ਜਿਹੜੇ ਵੱਧ ਗਏ ਤੇ ਇਹਨਾਂ ਨੇ ਉਹਨਾਂ ਤੇ ਵੀ ਜਿਹੜੀ ਰੋਕ ਟੋਕ ਜਿਹੜੀ ਉਹ ਲਾ ਦਿੱਤੀ।
ਠੀਕ ਹੈ। ਹੂੰ।
ਤੇ ਕੋਲਡ ਵਾਰ ਤੋਂ ਬਾਅਦ ਹੁਣ ਕੀ ਹੋਇਆ ਕਿ ਉਹਨਾਂ ਨੇ ਰੋਕ ਟੋਕ ਬੜੀ ਲਾਤੀ ਕਿ ਜਾਣਾ ਨਹੀਂ। ਕੋਲਡ ਵਾਰ ਅਫੀਸ਼ੀਅਲੀ ਨਹੀਂ ਹੁਣ ਉਹ ਲੜਾਈ ਤੇ ਸੀਗੇ, ਪਰ ਅੰਦਰੋਂ ਅੰਦਰੀ ਸਾਰਾ ਉਹਨਾਂ ਦਾ ਚੱਲ ਰਿਹਾ ਸੀ ਕਿ ਕਿੱਦਾਂ ਇੱਕ ਦੂਜੇ ਨੂੰ ਤੰਗ ਜਿਹੜਾ ਕਰਨਾ।
ਹੂੰ। ਬਸ ਜਿਹੜਾ ਸ਼ਰੀਕੇਬਾਜ਼ੀ ਕਹਿ ਦਿੰਦੇ ਆ ਨਾ ਵੀ ਉਹ ਚਾਚੇ ਦੇ ਮੁੰਡੇ ਨੇ ਆਹ ਲਿਆ ਤੇ ਹੁਣ ਆਪਾਂ ਵੀ ਉਹ ਕਰਨਾ, ਜਾਂ ਉਹ ਤੋਂ ਪਹਿਲਾਂ ਦੇਖੋ ਕੌਣ ਕੌਣ ਥਾਰ ਕੌਣ ਪਹਿਲਾਂ ਕਢਾ ਕੇ ਲਿਆਊ, ਉਹ ਗੱਲ ਹੋ ਜਾਂਦੀ ਹੈ।
ਉਹ ਵੀ ਗੱਲ ਹੋ ਗਈ। ਤੇ ਹੁਣ ਇਹਦੇ ਕਰਕੇ ਕੀ ਹੋਇਆ ਕਿ ਕੋਲਡ ਵਾਰ ਤੋਂ ਬਾਅਦ ਕੀ ਹੋਇਆ ਕਿ ਰਿਸਟ੍ਰਿਕਸ਼ਨਾਂ ਬਹੁਤ ਜ਼ਿਆਦਾ ਹੋਰ ਵਧਾਤੀਆਂ ਤੇ ਹੁਣ ਲੋਕੀ ਵੀਜ਼ਾ ਤੇ ਨਹੀਂ ਆ ਸਕਦੇ ਸੀਗੇ ਤੇ ਕੰਟਰੀਆਂ ਦੇ ਆਪਣੇ ਕੰਸੈਪਟ ਜਿਹੜੇ ਡਿਫਰੈਂਟ ਹੋ ਗਏ, ਹਰੇਕ ਕੰਟਰੀ ਉੱਭਰਨ ਲੱਗ ਪਈ ਆਪਣੇ ਸੀਨ ਤੇ।
ਹੂੰ।
ਸੋਵੀਅਤ ਯੂਨੀਅਨ ਜਿਹੜੀ ਟੁੱਟ ਗਈ, ਬਾਰਡਰ ਜਿਹੜੇ ਜ਼ਿਆਦਾ ਸਿਕਿਉਰ ਹੋਣ ਲੱਗ ਪਏ। ਬ੍ਰਿਟਿਸ਼ਰ ਜਿਹੜੇ ਸੀਗੇ ਇੰਡੀਆ ਨੂੰ ਛੱਡ ਕੇ ਜਾਣਾ ਪਿਆ ਉਹਨਾਂ ਨੂੰ, ਕਿਉਂਕਿ ਜਿਹੜਾ ਯੂਕੇ ਸੀਗਾ ਉਹ ਆਪ ਲੜਾਈ ਦੇ ਵਿੱਚ ਸੀਗਾ, ਵਰਲਡ ਵਾਰ ਦੇ ਵਿੱਚ ਸੀਗਾ, ਤੇ ਉਹਨਾਂ ਦੇ ਵੀ ਲੋਕ ਬਹੁਤ ਮਰ ਰਹੇ ਸੀਗੇ ਤੇ ਉਹਨਾਂ ਦੀ ਵੀ ਹੱਥਾਂ ਪੈਰਾਂ ਦੀ ਪਈ ਹੋਈ ਸੀ, ਕਿਉਂਕਿ ਜਰਮਨ ਨੇ ਕੰਮ ਚੱਕਿਆ ਹੋਇਆ ਹੈਗਾ। ਉਹਨਾਂ ਨੂੰ ਇੰਡੀਆ ਦੇ ਵਿੱਚੋਂ ਦੀ ਆਪਣੀਆਂ ਜਿਹੜੀਆਂ ਫੌਜਾਂ ਫੌਜਾਂ ਸਾਰੀਆਂ ਬ੍ਰਿਟਿਸ਼ ਲੋਕਾਂ ਨੂੰ ਵਾਪਸ ਲੈ ਕੇ ਜਾਣੀਆਂ ਪਈਆਂ।
ਇੰਡੀਆ ਨੂੰ ਵੀ ਬੜਾ ਸਹੀ ਫਿਰ ਮੌਕਾ ਮਿਲਿਆ ਕਿ ਦੁਸ਼ਮਣ ਕਮਜ਼ੋਰ ਹੋ ਗਿਆ ਤੇ ਉਹਨਾਂ ਦੀ ਵੀ ਆਜ਼ਾਦੀ ਹੋ ਗਈ। ਤੇ ਹੁਣ ਕੀ ਸੀਗਾ ਕਿ ਸਾਰੀ ਕੰਟਰੀਆਂ ਜਦੋਂ ਬਣਨ ਲੱਗ ਪਈਆਂ, ਬਾਰਡਰ ਬੂਡਰ ਜਿਹੜੇ ਬਣਨ ਲੱਗ ਪਏ, ਤੇ ਲੋਕਾਂ ਕੋਲ ਫਿਰ ਜਿਹੜੇ ਰਿਫਿਊਜੀ ਸੀਗੇ ਉਹ ਫਸ ਗਏ ਇਹਨਾਂ ਦੇ ਵਿੱਚ। ਹੁਣ ਇੰਡੀਆ ਦੀ ਆਪਣੀ ਹੋ ਗਈ ਨਾ ਕਿ ਉਹਨਾਂ ਨੇ ਪਾਰਟੀਸ਼ਨ ਦਾ ਉਹ ਦਿੱਤਾ ਕਿ ਤੁਸੀਂ ਇੱਧਰ ਚੱਲ ਜਾਓ, ਉੱਧਰ ਚੱਲ ਜਾਓ।
ਹੂੰ ਹੂੰ ਹੂੰ।
ਪਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਦੋਨਾਂ ਮੁਲਕਾਂ 'ਚ ਜਿਹੜੀਆਂ ਆਬਾਦੀਆਂ ਫਸੀਆਂ ਰਹਿ ਗਈਆਂ, ਉਦੋਂ ਦੀਆਂ ਵਿਚਾਰਧਾਰਾ ਉਹਨਾਂ ਦੀ ਫਸੀ ਰਹਿ ਗਈ ਧਰਮ ਦੇ ਨਾਮ ਤੇ। ਤੇ ਅਜੇ ਤੱਕ ਉਹਨਾਂ ਦਾ ਜਿਹੜਾ 2024 ਤੱਕ ਵੀ ਤੁਸੀਂ ਦੇਖੋ ਕਿ ਸਰਕਾਰਾਂ ਇੱਕ ਦੂਜੇ ਦੀ ਜਿਹੜੀ ਮਿਨੋਰਟੀ ਕਮਿਊਨਿਟੀ ਜਿਹੜੀਆਂ ਕਿਸੇ ਵੀ ਕੰਟਰੀ 'ਚ ਰਹਿ ਜਾਂਦੀਆਂ, ਉਹਨੂੰ ਤੰਗ ਕਰਨ ਦੀ ਜਿਹੜੀ ਕੋਸ਼ਿਸ਼ ਉਹਨਾਂ ਨੂੰ ਹੁੰਦਾ।
ਧੱਕਾ ਹੀ ਹੁੰਦਾ ਉਹਨਾਂ ਦੇ ਨਾਲ, ਬਿਲਕੁਲ।
ਤੇ ਫਿਰ ਲੋਕੀ ਕੀ ਸੀਗੇ ਕਿ ਉਹਨਾਂ ਕੋਲ ਕੋਈ ਚਾਰਾ ਨਹੀਂ ਬਚਿਆ, ਉਹ ਇਰਰੈਗੂਲਰ ਮਾਈਗ੍ਰੇਸ਼ਨ ਚੈਨਲ, ਮਤਲਬ ਕਿ ਦੋ ਨੰਬਰੀ ਜਿਹੜੇ ਤਰੀਕੇ ਸੀਗੇ, ਉਹਨਾਂ ਨਾਲ ਲੋਕਾਂ ਨੇ ਬਾਹਰ ਜਾਣਾ ਸ਼ੁਰੂ ਕਰਤਾ।
ਹੂੰ
1980 70 ਤੋਂ 80 ਤੋਂ ਲੈ ਕੇ ਜਿਹੜੀ ਫਿਰ ਜੋ ਪੰਜਾਬ ਦੀ ਵੀ ਜਿਹੜੀ ਮਾਈਗ੍ਰੇਸ਼ਨ ਜਿਹੜੀ ਸ਼ੁਰੂ ਹੋਈ, ਜਿਹਦਾ ਦਾਅ ਜਿੱਦਾਂ ਲੱਗਿਆ ਉਹ ਉਹਦੇ ਹਿਸਾਬ ਨਾਲ ਜਿਹੜਾ ਬਾਹਰ ਆ ਗਿਆ।
ਹੂੰ
ਸੋ ਇਹ ਜਿਹੜੀ ਲੌਂਗ ਸਟੋਰੀ ਸ਼ਾਰਟ ਸਾਰੀ ਦੁਨੀਆ ਦੀ ਇਮੀਗ੍ਰੇਸ਼ਨ ਜਿਹੜੀ ASYLUM ਦਾ ਸੀਗਾ, ਡਿਸਪਲੇਸਮੈਂਟ ਜਿੱਦਾਂ ਕਿੱਦਾਂ ਹੋਈ ਤੇ ਇੰਡੀਆ ਤੋਂ ਜਿਹੜਾ ਕਿੱਦਾਂ ਚੱਲਿਆ।
ਹੂੰ।
ਤੇ ਇਹਦੇ ਵਿੱਚ ਇੱਕ ਸੀਗਾ ਕਿ ਜਿਹੜਾ ਕਈ ਵਾਰੀ ਆਪਾਂ ਗੱਲ ਜਿੱਦਾਂ ਕਰਦੇ ਹਾਂ ਕਿ ਜਿਹੜਾ ਇੱਕ ਇਮੀਗ੍ਰੈਂਟ ਆਉਂਦਾ ਹੈਗਾ ਨਾ, ਤੇ ਵਕੀਲ ਵੀ ਸਾਰੇ ਐਗਰੀ ਕਰੂਗਾ ਕਿ ਬੜੀ ਕੁਆਲਿਟੀ ਇੱਕ ਹੁੰਦੀ ਸੀ, ਜਜ਼ਬੇ ਵਾਲਾ ਬੰਦਾ ਹੁੰਦਾ ਸੀਗਾ, ਵਿਚਾਰ ਉਹਦੀ ਇੰਡੀਆ 'ਚ ਰਹਿੰਦੇ ਪੰਜਾਬ ਦੀ ਪੋਲਿਟਿਕਸ ਦਾ ਗਿਆਨ ਹੁੰਦਾ ਹੈਗਾ।
ਜੀ। ਹੂੰ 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 ਹੂੰ।
ਤੇ ਸਾਰੇ ਜਿਹੜੇ ਇਮੀਗ੍ਰੈਂਟ ਸੀਗੇ, ਕੇਸ ਜਿਹੜਾ ਪ੍ਰੈਜ਼ੈਂਟ ਕਰਨ ਦਾ ਇੱਕ ਸਵਾਦ ਹੁੰਦਾ ਹੈਗਾ ਤੇ ਬੰਦਾ ਬੁਲਾਰੇ ਹੁੰਦੇ ਸੀ ਤਕੜੇ ਤੋਂ ਤਕੜੇ। ਤੇ ਉਦੋਂ ਆਹ ਜਿਹੜੀਆਂ ਸੋਸ਼ਲ ਮੀਡੀਆ, ਫੇਸਬੁੱਕ, ਸਨੈਪਚੈਟ, ਇਹ ਉਹ ਡਿਸਟਰੈਕਸ਼ਨ ਨਹੀਂ ਸੀਗੀਆਂ। ਜਿਹੜੇ ਬੰਦੇ ਉਹ ਆਉਂਦੇ ਸੀਗੇ, ਕੇਸ ਵੱਲ ਬੜਾ ਜ਼ਿਆਦਾ ਧਿਆਨ ਹੁੰਦਾ ਸੀਗਾ ਉਹਨਾਂ ਦਾ,
ਨਹੀਂ ਸੀਗੀ। ਹੂੰ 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 ਹੂੰ।
ਮਿਲਣਸਾਰ ਹੁੰਦੇ ਸੀਗੇ, ਪਤਾ ਸੀਗਾ ਕਿ ਔਖੇ ਟਾਈਮਾਂ ਤੋਂ ਜਿਹੜੇ ਲੰਘੇ ਆ। ਤੇ ਹੁਣ ਜਿਹੜੀ ਮਾਈਗ੍ਰੇਸ਼ਨ ਜਿਹੜੀ ਆ ਰਹੀ ਆ ਤੇ ਪੈਸਾ ਵੀ ਲੋਕਾਂ ਕੋਲ ਬਹੁਤ ਜ਼ਿਆਦਾ ਕਿ ਚੱਲ ਪਲਾਟ ਵੇਚਿਆ ਤੇ ਇੰਸਟਾਗ੍ਰਾਮ ਤੇ ਗੱਲ ਕਰਦਾ ਬੰਦਾ ਬਾਹਰ ਪਹੁੰਚ ਗਿਆ, ਤੇ ਇੱਕ ਬੜਾ ਜ਼ਿਆਦਾ ਹੋਣ ਲੱਗ ਪਿਆ ਕੋਰਟਾਂ ਦੇ ਵਿੱਚ ਰਸ਼ ਬਹੁਤ ਜ਼ਿਆਦਾ ਇਮੀਗ੍ਰੇਸ਼ਨ ਦਾ ਪੈ ਗਿਆ।
ਬਾਹਰ ਪਹੁੰਚ। ਹੂੰ ਹੂੰ ਹੂੰ।
ਤੇ ਜਿਹੜੀ ਇਮੀਗ੍ਰੇਸ਼ਨ ਦੇ ਆਪਣੇ 100 ਸਾਲ ਦੀ ਤਾਂ ਕੀ ਗੱਲ ਕਰੀਏ ASYLUM ਦੀ, ਪਿਛਲੇ 5 ਸਾਲਾਂ 'ਚ ਹੀ ਬੜਾ ਫਰਕ ਆ। 5-6 ਸਾਲਾਂ 'ਚ ਹੀ ਜਿਹੜਾ ਇੱਕ 5 ਸਾਲ ਪਹਿਲਾਂ ਬੰਦਾ ਆਇਆ ਵਾ ਤੇ ਜਿਹੜਾ ਹੁਣ ਬਾਰਡਰ ਟੱਪ ਰਿਹਾ ਵਾ, ਜਿਹੜਾ ਹੁਣ ਜਵਾਕ ਬਾਰਡਰ ਟੱਪ ਰਿਹਾ ਵਾ, ਬੜਾ ਫਰਕ ਜਿਹੜਾ ਹੈਗਾ, ਜ਼ਮੀਨ ਅਸਮਾਨ ਦਾ ਜਿਹੜਾ ਫਰਕ ਪੈ ਗਿਆ।
ਜ਼ਮੀਨ ਅਸਮਾਨ ਦਾ ਫਰਕ ਪੈ ਗਿਆ, ਬਿਲਕੁਲ।
ਉਦੋਂ ਏਦਾਂ ਸੀਗਾ ਕਿ ਕਹਿ ਲਓ ਕਿ ਲੋਕਾਂ ਨੂੰ ਨੌਲੇਜ ਨਹੀਂ ਹੁੰਦੀ ਸੀਗੀ, ਇੰਟਰਨੈਟ ਨਹੀਂ ਸੀਗਾ, ਤਾਂ ਵੀ ਲੋਕੀ ਜਿਹੜੀ ਰੱਖਦੇ ਸੀਗੇ।
ਹੂੰ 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 ਹੂੰ। ਹੂੰ।
ਹੈਗਾ ਕਿ ਇੰਟਰਨੈਟ ਤੇ ਸਾਰਾ ਕੁਝ ਹੈਗਾ ਵਾ ਤੇ ਬੰਦੀ ਸਿੰਘਾਂ ਦਾ ਮਸਲਾ ਬੰਦੇ ਨੂੰ ਜ਼ਰੂਰ ਸ਼ਾਇਦ ਮਾੜਾ ਮੋਟਾ ਪਤਾ ਹੋਊਗਾ, ਤੇ ਹੈ ਕੌਣ ਆ, ਕਿੱਦਾਂ ਫਸੇ ਆ, ਨਾਮ ਦੱਸੋ 5, ਉਹ ਨਹੀਂ ਪਤਾ ਹੋਣਾ ਕਿਸੇ ਨੂੰ।
ਉਹ ਨਹੀਂ ਪਤਾ। ਉੱਤੋਂ ਉੱਤੋਂ ਹੁਣ ਪਤਾ ਆ ਬਸ, ਡੂੰਘਾਈ ਕਿਸੇ ਦੀ ਨਹੀਂ ਜਿਹੜੀ ਚੀਜ਼ ਦੀ ਪਤਾ ਹੈਗੀ। ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਅਸਲੀਅਤ ਜਿਹੜੀ ਉਹ ਪੂਰੀ ਆ ਜਿਹੜੀ ਉਹ ਪਤਾ ਹੋਵੇ। ਸੋ ਹੂੰ ਹੂੰ
ਬੰਦਾ ਕੋਰਟ ਦੇ ਵਿੱਚ ਮਸਲਾ ਹੋ ਜਾਂਦਾ ਕਿ ਬੰਦਾ ਕਲੇਮ ਕਰਦਾ ਕਿ ਮੈਨੂੰ ਮੇਰੇ ਪਿੱਛੇ ਨੈਸ਼ਨਲ ਲੈਵਲ ਦੀਆਂ ਸਰਕਾਰਾਂ ਪੈ ਗਈਆਂ, ਇੰਡੀਆ ਲੈਵਲ ਦੀਆਂ।
ਹੂੰ, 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 ਹੂੰ।
ਇੰਪੋਰਟੈਂਟ ਹੈ ਕਿ ਮੇਰੇ ਪਿੱਛੇ ਨੈਸ਼ਨਲ ਲੈਵਲ ਦੀਆਂ ਸਰਕਾਰਾਂ ਪੈ ਗਈਆਂ। ਤੇ ਜੱਜ ਜਦੋਂ ਪੁੱਛਦਾ ਕਿ ਅੱਛਾ, ਮੈਨੂੰ ਦੱਸ ਕਿ ਕਿਹੜੀ ਪਾਰਟੀ ਕੋਲ ਕਿੰਨੀਆਂ ਸੀਟਾਂ ਵਾ ਇੰਡੀਆ ਦੇ ਵਿੱਚ, ਤੇ ਉਹ ਕਹਿੰਦਾ ਮੈਨੂੰ ਪਤਾ ਨਹੀਂ। ਇਲੈਕਸ਼ਨ ਕਦੋਂ ਹੋਏ ਸੀਗੇ ਨੈਸ਼ਨਲ ਲੈਵਲ ਦੇ, ਮੈਨੂੰ ਪਤਾ ਨਹੀਂ। ਮੈਜੋਰਟੀ ਪਾਰਟੀ ਦੀਆਂ ਸੀਟਾਂ ਜਾਂ ਕੋਲੀਸ਼ਨ ਦੀਆਂ ਕਿੰਨੀਆਂ ਸੀਟਾਂ, ਮੈਨੂੰ ਪਤਾ ਨਹੀਂ। ਤਾਂ ਜੱਜ ਕਹਿੰਦਾ ਕਿ ਯਾਰ, ਤੈਨੂੰ ਮਤਲਬ ਤੂੰ ਇੰਨਾ ਇੰਪੋਰਟੈਂਟ ਆ ਕਿ ਤੇਰੇ ਪਿੱਛੇ ਸਰਕਾਰਾਂ ਨੈਸ਼ਨਲ ਲੈਵਲ ਦੀਆਂ ਪੈ ਗਈਆਂ, ਪਰ ਜਦੋਂ ਤੈਨੂੰ ਮੈਂ ਪੁੱਛਿਆ ਸਰਕਾਰਾਂ ਬਾਰੇ, ਤੈਨੂੰ ਸਰਕਾਰਾਂ ਬਾਰੇ ਨਹੀਂ ਪਤਾ, ਮਤਲਬ ਤੂੰ ਤਾਂ ਫਿਰ ਸਰਕਾਰ ਤੂੰ ਸਰਕਾਰਾਂ ਤੋਂ ਵੀ ਉੱਤੇ ਹੋ ਗਿਆ ਕਿ ਉਹ ਤੇਰੇ ਪਿੱਛੇ ਪੈ ਗਏ, ਉਹਨੂੰ ਤੇਰੇ ਬਾਰੇ ਪਤਾ ਵਾ ਸਾਰਾ ਕੁਝ ਕਿ ਇੱਥੇ ਰਹਿ ਰਿਹਾ, ਆਹ ਕਰ ਰਿਹਾ, ਇਦਾਂ ਕਰ ਰਿਹਾ, ਪਰ ਤੈਨੂੰ ਉਹਨਾਂ ਬਾਰੇ ਨਹੀਂ ਪਤਾ।
ਤੈਨੂੰ ਕੁਛ ਵੀ ਨਹੀਂ ਪਤਾ। ਹੂੰ।
ਉਹ ਜਿਹੜੀ ASYLUM ਦੀ ਜਿਹੜੀ ਹੁਣ ਆਪਾਂ ਗੱਲ ਕਰੀਏ ਕਿ ਕੀ ਜਿਹੜੀ ਚੇਂਜ ਆਈ ਹੈ, ਸੋ ਇਧਰੋਂ ਦੀ ਜਿਹੜੀ ਚੇਂਜ ਜਿਹੜੀ ਆਈ ਹੈ।
ਲੋਕਾਂ ਦੇ ਵਿੱਚ ਜਿਹੜਾ ਉਹ ਫਰਕ ਪੈ ਗਿਆ ਬੇਸਿਕਲੀ, ਜਿਹੜਾ ਆਪਾਂ ਦੇਖ ਰਹੇ ਹਾਂ, ਜਿਹੜੇ ਪਹਿਲੋਂ ਕੋਈ ਆ ਰਿਹਾ ਸੀ ਤੇ ਜਾਂ ਜਿਹੜਾ ਕੋਈ ਹੁਣ ਰੀਸੈਂਟਲੀ ਆਇਆ ਜਾਂ ਜਿਹੜੇ ਆ ਰਹੇ ਹੈਗੇ ਆ।